ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਆ ਤੇ ਲੱਗਿਆ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਤੇ ਜੇਕਰ ਤੁਹਾਨੂੰ ਹਨਾ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਹਨਾ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਆਪਣੀ ਵੀਡੀਓ ਬਹੁਤ ਹੀ ਖਾਸ ਆ ਤੇ ਆਪਣੀਆਂ ਭੈਣਾਂ ਕਰਕੇ ਆ ਤੇ ਭੈਣਾਂ ਦੇ ਰਿਲੇਟਡ ਆ, ਤੇ ਹਨਾ ਭੈਣਾਂ ਇਹ ਵੀਡੀਓ ਨੂੰ ਜ਼ਰੂਰ ਦੇਖਣ ਤੇ ਮੇਰੀ ਵੀਡੀਓ ਨੂੰ ਪਲੀਜ਼ ਐਂਡ ਤੱਕ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਜੇਕਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਲੱਗਦੀ ਹੈ ਤਾਂ ਮੈਨੂੰ ਲਾਈਕ, ਸ਼ੇਅਰ ਵੀ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸ ਕੇ ਜਾਇਆ ਕਰੋ। ਹਾਂਜੀ, ਕਈ ਵਾਰੀ ਕੀ ਹੁੰਦਾ ਹੈ ਜੀ, ਆਪਣੇ ਘਰ ਦੇ ਵਿੱਚ ਹਨਾ ਜਿਹੜੀ ਦਾਲ ਸਬਜ਼ੀ ਆ ਉਹ ਨਹੀਂ ਹੁੰਦੀ ਹੈਗੀ, ਕਿਉਂਕਿ ਕਈ ਵਾਰੀ ਕੀ ਹੁੰਦਾ ਹੈ ਜੀ, ਆਪਾਂ ਸਾਰੇ ਜਾਣੇ ਰੋਟੀ ਖਾ ਲੈਂਦੇ ਆ ਹਨਾ, ਤੇ ਜਿਨ੍ਹਾਂ ਨੇ ਮੇਰੀਆਂ ਭੈਣਾਂ ਨੇ ਹਨਾ ਰੋਟੀ ਦੇਣੀ ਹੁੰਦੀ ਆ ਘਰਦਿਆਂ ਨੂੰ, ਕਈ ਵਾਰੀ ਉਹ ਵਿਚਾਰੀਆਂ ਰਹਿ ਜਾਂਦੀਆਂ ਨੇ। ਤਾਂ ਆਪਾਂ ਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਤੁਸੀਂ ਇੱਥੇ ਕੀ ਕਰਨਾ ਹੈ ਜੀ, ਸਿਰਫ ਦੋ ਕੁ ਦੋ ਤਿੰਨ ਕੁ ਮਿੰਟ ਲੱਗਦੇ ਆ ਇਹ ਸਬਜ਼ੀ ਬਣਾਉਣ ਨੂੰ। ਤੇ ਤੁਹਾਨੂੰ ਮੈਂ ਦੱਸਦੀ ਹਾਂ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਜਿਹੜੀ ਖਾ ਸਕਦੇ ਹੋ। ਤੇ ਸਭ ਤੋਂ ਪਹਿਲਾਂ ਤਾਂ ਜੀ ਇੱਥੇ ਕੀ ਕਰਨਾ ਹੈ ਆਪਾਂ, ਮੈਂ ਇੱਥੇ ਦੋ ਪਿਆਜ਼ ਲੈ ਲਿਆ ਤੇ ਆਪਾਂ ਪਿਆਜ਼ਾਂ ਨੂੰ ਪਹਿਲਾਂ ਚੀਰ ਲੈਣਾ ਵਾ। ਤੇ ਮੈਂ ਉੱਧਰ ਤੇਲ ਗਰਮ ਹੋਣਾ ਰੱਖ ਦਿੱਤਾ ਆ। ਜਦ ਤੱਕ ਤੇਲ ਗਰਮ ਹੁੰਦਾ, ਜਦ ਤੱਕ ਆਪਾਂ ਆਪਣੇ ਪਿਆਜ਼ ਆ ਜਿਹੜੇ ਉਹ ਆਪਾਂ ਚੀਰ ਲੈਣੇ ਆ। ਤੇ ਤੁਸੀਂ ਇਹ ਧਿਆਨ ਰੱਖਣਾ ਵੀ ਪਿਆਜ਼ ਤੁਸੀਂ ਆ ਜਿਹੜੇ ਉਹ ਬਰੀਕ ਬਰੀਕ ਚੀਰਨੇ ਆ, ਬਾਹਲੇ ਜ਼ਿਆਦਾ ਵੱਡੇ ਨਹੀਂ ਚੀਰਨੇ ਹੈਗੇ। ਬਹੁਤ ਹੀ ਜਲਦੀ ਹੈ ਨਾ ਹਾਂ ਇਹ ਸਬਜ਼ੀ ਬਣ ਕੇ ਰੈਡੀ ਹੋ ਜਾਂਦੀ ਆ, ਘੱਟ ਟਾਈਮ ਲੱਗਦਾ ਵਾ ਬਹੁਤ। ਤੇ ਤੁਸੀਂ, ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਕੀ ਕੀ ਚੀਜ਼ਾਂ ਪਾਉਣੀਆਂ ਨੇ ਤੇ ਬਹੁਤ ਹੀ ਟੇਸਟੀ, ਬਹੁਤ ਹੀ ਸਵਾਦ ਹੈ ਨਾ ਇਹ ਬਣ ਕੇ ਸਬਜ਼ੀ ਹੈ ਜਿਹੜੀ ਉਹ ਰੈਡੀ ਹੋ ਜਾਂਦੀ ਹੈ ਆਪਣੀ। ਤੇ ਜੇਕਰ ਤੁਹਾਡੇ ਕੋਲ ਛੋਟੇ ਪਿਆਜ਼ ਆ, ਤੁਸੀਂ ਉਹ ਤਿੰਨ ਜਾਂ ਚਾਰ ਵੀ ਲੈ ਸਕਦੇ ਹੋ। ਤੇ ਮੇਰੇ ਕੋਲ ਪਿਆਜ਼ ਇੱਥੇ ਸੀਗੇ ਜੀ ਵੱਡੇ ਵੱਡੇ, ਤੇ ਇਸ ਕਰਕੇ ਜੀ ਆਪਾਂ ਇੱਥੇ ਕੀ ਆ ਦੋ ਪਿਆਜ਼ ਹੀ ਲਏ ਆ। ਪਿਆਜ਼ ਹੈ ਨਾ ਹਾਂ ਵਿੱਚੋਂ ਖਰਾਬ ਹੋਣ ਲੱਗ ਗਏ, ਕਿਉਂਕਿ ਜੀ ਬਰਸਾਤ ਦਾ ਮੌਸਮ ਆ, ਪਿਆਜ਼ ਵਿੱਚੋਂ ਖਰਾਬ ਖਰਾਬ ਨਿਕਲਣ ਲੱਗ ਗਏ ਆਪਣੇ।
ਅੱਜ ਤਾਂ ਹਾਂ ਆਪਣੇ ਸਵੇਰ ਦਾ ਮੀਂਹ ਪਈ ਜਾਂਦਾ ਵਾ, ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਹਨਾ ਮੀਂਹ ਕਿੱਥੇ ਕਿੱਥੇ ਪੈ ਰਿਹਾ। ਅੱਜ ਤਰੀਕ ਹੈਗੀ ਆ ਜੀ ਬਾਰਾਂ ਤਰੀਕ ਅੱਜ, ਤੇ ਦਿਨ ਹੈਗਾ ਜੀ ਅੱਜ ਮੰਗਲਵਾਰ, ਤੇ ਅੱਜ ਆਪਣੇ ਪਿੰਡ ਮੀਂਹ ਪੈ ਰਿਹਾ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਥੇ ਕਿੱਥੇ ਮੀਂਹ ਪੈ ਰਿਹਾ। ਲਓ ਜੀ, ਪਿਆਜ਼ ਆਪਾਂ ਚੀਰ ਲਿਆ ਤੇ ਇੱਧਰ ਆਪਾਂ ਧਰਿਆ ਹੋਇਆ ਜੀ ਆਪਣਾ ਤੇਲ ਗਰਮ ਹੋਣ ਵਾਸਤੇ। ਤੇਲ ਆਪਣਾ ਗਰਮ ਹੋ ਚੁੱਕਾ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਆਪਣੇ ਪਿਆਜ਼। ਹਾਂਜੀ, ਜਦੋਂ ਤੱਕ ਹਾਂ ਆਪਣੇ ਪਿਆਜ਼ ਚੀਰ ਹੁੰਦੇ, ਕਹਿ ਸਕਦੇ ਕਿ ਭੁੱਜਦੇ ਆ, ਉਦੋਂ ਤੱਕ ਆਪਾਂ ਇੱਥੇ ਕੀ ਕਰ ਲੈਣਾ ਹੈ, ਆਪਣੇ ਟਮਾਟਰ ਤੇ ਹਰੀਆਂ ਮਿਰਚਾਂ ਜਦ ਤੱਕ ਆਪਾਂ ਚੀਰ ਲੈਣਾ। ਹਾਂਜੀ, ਜਦ ਤੱਕ ਆਪਣੇ ਪਿਆਜ਼ ਭੁੱਜਦੇ ਆ, ਜਦ ਤੱਕ ਇੱਥੇ ਆਪਾਂ ਹਰੀਆਂ ਮਿਰਚਾਂ ਤੇ ਆਪਣੇ ਟਮਾਟਰ ਆਪਾਂ ਚੀਰ ਲੈਣੇ ਆ। ਤੁਸੀਂ ਵੀ ਇਹ ਘਰ ਦੇ ਵਿੱਚ ਹੈ ਨਾ ਸਬਜ਼ੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਹੁਤ ਛੇਤੀ ਬਣਦੀ ਆ, ਤੇ ਕੁਛ ਵੀ ਟਾਈਮ ਜਿਹੜਾ ਨਹੀਂ ਲੱਗਦਾ ਹੈਗਾ, ਬਹੁਤ ਜਲਦੀ ਬਣ ਕੇ ਰੈਡੀ ਹੋ ਜਾਂਦੀ ਹੈ ਇਹ।
ਹਾਂਜੀ, ਇੱਥੇ ਆਪਾਂ ਪਿਆਜ਼ ਵੀ, ਆਪਣੇ ਹਰੀਆਂ ਮਿਰਚਾਂ ਵੀ ਚੀਰ ਲਈਆਂ ਨੇ ਤੇ ਲਾਲ ਟਮਾਟਰ ਵੀ ਚੀਰ ਚੁੱਕੇ ਹਾਂ, ਤੇ ਇੱਧਰ ਆਪਣੇ ਪਿਆਜ਼ ਵੀ ਭੁੱਜੀ ਜਾਂਦੇ ਆ। ਬਸ ਥੋੜ੍ਹਾ ਜਿਹਾ ਟਾਈਮ ਇਹਨਾਂ ਨੂੰ ਹੋਰ ਲੱਗੂਗਾ, ਬਣਨ ਵਾਲੇ ਹੀ ਹੈ ਵੀ। ਲਓ ਜੀ, ਪਿਆਜ਼ ਆਪਣੇ ਭੁੱਜ ਚੁੱਕੇ ਆ। ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਜੀ ਆਪਣੇ ਲਾਲ ਟਮਾਟਰ ਤੇ ਹਰੀਆਂ ਮਿਰਚਾਂ। ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜੀਰਾ ਪਾ ਦਾਂਗੇ। ਹਾਂਜੀ, ਲਓ ਜੀ, ਆਪਣੇ ਪਿਆਜ਼ ਵਗੈਰਾ ਤੇ ਆਪਣਾ ਟਮਾਟਰ ਚੰਗੀ ਤਰ੍ਹਾਂ ਭੁੱਜ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜਿੰਨਾ ਕੁ ਤੁਹਾਡੇ ਟੇਸਟ ਦੇ ਅਨੁਸਾਰ ਨਮਕ ਤੇ ਹਲਦੀ ਤੇ ਜੀਰਾ ਆਪਾਂ ਪਹਿਲਾਂ ਪਾਤਾ ਸੀਗਾ। ਜੀਰਾ ਮੈਂ ਇਸ ਕਰਕੇ ਹੈ ਨਾ ਪਾਉਂਦੀ ਹੁੰਦੀ ਹਾਂ ਬਾਅਦ ਵਿੱਚ, ਤੇ ਕਈ ਮੇਰੀਆਂ ਭੈਣਾਂ ਨੇ ਪਿਆਜ਼ ਭੁੰਨਣ ਤੋਂ ਪਹਿਲਾਂ ਜੀਰਾ ਪਾਉਂਦੀਆਂ ਨੇ। ਮੈਂ ਉਦੋਂ ਤਾਂ ਨਹੀਂ ਪਾਉਂਦੀ ਕਿਉਂਕਿ ਜੀ ਤੇਲ ਜ਼ਿਆਦਾ ਗਰਮ ਹੁੰਦਾ ਹੈ ਤੇ ਫਿਰ ਜਿਹੜਾ ਉਹ ਆਪਣਾ ਜੀਰਾ ਹੁੰਦਾ ਆ, ਉਹ ਥੋੜ੍ਹਾ ਜਿਹਾ ਕਹਿ ਸਕਦੇ ਕਾਲਾ ਕਾਲਾ ਜਿਹਾ ਹੋ ਜਾਂਦਾ। ਇਸ ਕਰਕੇ ਮੈਂ ਪਿਆਜ਼ ਭੁੰਨ ਕੇ ਬਾਅਦ ਵਿੱਚ ਜੀਰਾ ਪਾਉਂਦੀ ਹੁੰਦੀ ਹਾਂ। ਤੇ ਇੱਥੇ ਹੁਣ ਆਪਾਂ ਨੂਣ, ਮਿਰਚ, ਹਲਦੀ ਸਾਰਾ ਕੁਛ ਆਪਾਂ ਪਾ ਚੁੱਕੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਕੀ ਪਾਵਾਂਗੇ ਜੀ? ਇੱਥੇ ਆਪਾਂ ਪਾਵਾਂਗੇ ਜੀ ਦੁੱਧ। ਮੇਰੇ ਕੋਲ ਉਰੇ ਅੱਧਾ ਕੱਪ ਦੁੱਧ ਦਾ ਹੈਗਾ ਤੇ ਆਪਾਂ ਇੱਥੇ ਦੁੱਧ ਪਾਵਾਂਗੇ। ਲਓ ਜੀ, ਤੁਸੀਂ ਦੇਖਿਓ ਬਹੁਤ ਹੀ ਵਧੀਆ ਸਬਜ਼ੀ ਬਣ ਕੇ ਰੈਡੀ ਹੁੰਦੀ ਆ ਇਹ। ਤੇ ਕਈ ਹੁਣ ਨਾ ਮੇਰੀਆਂ ਭੈਣਾਂ ਇਹਨੂੰ ਇਹਨੂੰ ਦੁੱਧ ਦੀ ਸਬਜ਼ੀ ਵੀ ਕਹਿੰਦੇ ਆ, ਤੇ ਕਿਉਂਕਿ ਹਾਂ ਹੁਣ ਇਹਦੇ ਵਿੱਚ ਟਮਾਟਰ ਪਿਆ ਹੋਇਆ ਵਾ ਤੇ ਹੈ ਨਾ ਦੁੱਧ ਨੇ ਦੇਖਿਓ ਤੁਸੀਂ ਆਪਦੇ ਆਪ ਹੀ ਜਾਂਦੀ ਕਹਿ ਸਕਦੇ ਕਿ ਫਟ ਜੇ ਜਾਣਾ ਵਾ, ਆਪਾਂ ਨੂੰ ਕੁਛ ਵੀ ਇਹਦੇ ਵਿੱਚ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਤੇ ਸਬਜ਼ੀ ਹੈ ਨਾ ਹੁਣ ਆਪਣੀ ਦੇਖਿਓ ਤੁਸੀਂ ਬਹੁਤ ਹੀ ਵਧੀਆ ਬਣ ਕੇ ਜਿਹੜੀ ਰੈਡੀ ਹੋ ਜਾਣੀ ਆ। ਹਾਂਜੀ, ਦੇਖੋ ਜੀ, ਦੁੱਧ ਨੂੰ ਆਪਣੇ ਨੂੰ ਉਬਾਲੀ ਆਉਣ ਲੱਗ ਗਈ। ਜਦੋਂ ਇਹਨੇ ਰਿੱਝ ਜਾਣਾ, ਇਹਨੇ ਬਹੁਤ ਵਧੀਆ ਸਬਜ਼ੀ ਬਣ ਕੇ ਰੈਡੀ ਹੋ ਜਾਂਦੀ ਆ। ਆਹ ਦੇਖੋ ਤੁਸੀਂ, ਪਨੀਰ ਬਣਨ ਲੱਗ ਗਿਆ ਇਹਦਾ, ਕਿਉਂਕਿ ਜੀ ਇਹਦੇ ਵਿੱਚ ਟਮਾਟਰ ਪਿਆ ਹੋਇਆ ਹੁੰਦਾ। ਆਹ ਦੇਖੋ ਕਿੰਨਾ ਵਧੀਆ ਸਬਜ਼ੀ ਆਪਣੀ ਬਣ ਕੇ ਰੈਡੀ ਹੋ ਚੁੱਕੀ ਹੈ।
ਲਓ ਜੀ, ਸਬਜ਼ੀ ਆਪਣੀ ਇਸੇ ਤਰੀਕੇ ਤਰੀਕੇ ਦੇ ਨਾਲ ਬਣਨੀ ਆ ਰਸਮੀਸੀ ਜੀ। ਅਤੇ ਜੇਕਰ ਤੁਸੀਂ ਇਹਨੂੰ ਵੱਧ ਸੇਕ ਲਵਾਉਣਾ ਚਾਹੁੰਦੇ ਤਾਂ ਵੱਧ ਵੀ ਲਵਾ ਸਕਦੇ ਹੋ। ਅਤੇ ਵੈਸੇ ਹੁਣ ਆਪਣੀ ਸਬਜ਼ੀ ਹੈ ਜਿਹੜੀ ਬਣ ਕੇ ਉਹ ਰੈਡੀ ਹੋ ਚੁੱਕੀ ਆ। ਬਹੁਤ ਘੱਟ ਟਾਈਮ ਦੇ ਵਿੱਚ ਬਣਦੀ ਹੁੰਦੀ ਹੈ ਇਹ, ਰੈਡੀ ਹੁੰਦੀ ਹੈ। ਅਤੇ ਬਾਕੀ ਹੈ ਨਾ ਤੁਸੀਂ ਇਸ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਖਾ ਸਕਦੇ ਹੋ। ਅਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ, ਤਦ ਤੱਕ ਦੇ ਲਈ ਬਾਏ ਬਾਏ।